ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੱਤਰਕਾਰ ਭਾਈਚਾਰਾ ਅੰਮ੍ਰਿਤਸਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਰਕਾਰ ਵੱਲੋਂ ਜਿਹੜੀ ਜ਼ਿਆਦਤੀ ਕੀਤੀ ਗਈ ਸੀ ਪੱਤਰਕਾਰ ਭਾਈਚਾਰੇ ਤੇ, ਜਿਹੜਾ ਸਾਡਾ ਇੱਕ ਪੱਤਰਕਾਰ ਭਰਾ ਸੀ ਜਿਹੜਾ ਬਠਿੰਡੇ ਤੋਂ ਸੀ, ਇੱਕ ਬਲਕਾਰ ਸਿੱਧੂ, ਜਿਹਨੂੰ ਮੈਂ ਬੇਕਾਰ ਸਿੱਧੂ ਕਹੂੰਗਾ, ਜਿਹਨੂੰ ਮੈਂ ਬੇਕਾਰ ਸਿੱਧੂ ਤਾਂ ਕਹੂੰਗਾ ਕਿਉਂਕਿ ਉਹਦੀਆਂ ਕਈ ਬੇਕਾਰੀ ਵਾਲੇ ਕੰਮ ਨੇ। ਜੇ ਉਹ ਇੱਕ ਐਮਐਲਏ ਆ, ਪਰ ਉਹਦੇ ਸਰਕਾਰ ਦੇ ਵਿੱਚ ਜਿਹੜੇ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਇੱਥੇ ਸਲਾਹ ਦਊਂਗਾ ਵੀ ਇਹੋ ਜਿਹੇ ਨੁਮਾਇੰਦਿਆਂ ਨੂੰ ਛੇਤੀ ਤੋਂ ਛੇਤੀ ਬਰਖਾਸਤ ਕਰੋ ਜਾਂ ਇਹਨਾਂ ਨੂੰ ਸਾਈਡ ਤੇ ਕਰੋ, ਨਹੀਂ ਤੇ 2 ਸਾਲ ਤੇ ਪੂਰੇ ਹੋਣ ਦੀ ਮੈਨੂੰ ਉਮੀਦ ਨਹੀਂ ਲੱਗਦੀ। ਇਹੋ ਜਿਹੇ ਜਿਹੜੇ ਪੱਤਰਕਾਰ ਭਾਈਚਾਰੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੱਤਰਕਾਰ ਭਾਈਚਾਰੇ ਦੀ ਜਿਹੜੀ ਇਕਜੁੱਟ ਪੂਰੇ ਪੰਜਾਬ 'ਚ ਆਵਾਜ਼ ਨਿਕਲੀ ਤੇ ਸਰਕਾਰ ਦੀ ਨੀਂਦ ਹਰਾਮ ਹੋ ਗਈ ਤੇ ਉਹ ਪਰਚਾ ਅੱਜ ਰੱਦ ਕਰਨਾ ਪਿਆ। ਪੰਜਾਬ ਦੀ ਇਹ ਵੇਲੇ ਆਵਾਜ਼ ਨੂੰ ਦਬਾ ਰਹੀ ਹੈ ਪੱਤਰਕਾਰ ਦੀ, ਪਰ ਪੱਤਰਕਾਰ ਵੀ ਇਸ ਟਾਈਮ ਪੂਰੇ ਡਟ ਕੇ ਖੜੇ ਨੇ। ਜੇ ਪਰਚਾ ਦਰਜ ਹੋਇਆ ਉਹ ਤਾਂ ਹੋਇਆ ਕਿਉਂਕਿ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ। ਜੇ ਆਵਾਜ਼ ਬੁਲੰਦ ਕੀਤੀ ਸੀ, ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਇਹ 'ਚ ਨਾਕਾਮ ਤਾਂ ਰਹੀ ਕਿਉਂਕਿ ਪੱਤਰਕਾਰ ਭਾਈਚਾਰੇ ਦਾ ਜਿਹੜੀ ਇਕਜੁੱਟਤਾ ਤੇ ਸਰਕਾਰ ਦੇ ਖਿਲਾਫ ਜਿਹੜੇ ਮੋਰਚੇ ਕੱਢੇ ਗਏ। ਬਠਿੰਡਾ ਵਿੱਚ ਅੱਜ ਪਰਚਾ ਰੱਦ ਕਰਨਾ, ਪੱਤਰਕਾਰ ਭਾਈਚਾਰੇ ਨੂੰ ਇਹ ਬਿਲਕੁਲ ਇੱਕ ਸੁਨੇਹਾ ਦਿੱਤਾ ਗਿਆ ਵੀ ਦੇਸ਼ ਦਾ ਚੌਥਾ ਸਤੰਭ ਪੱਤਰਕਾਰ ਰਿਹਾ ਤੇ ਰਹੇਗਾ ਤੇ ਆਵਾਜ਼ ਜਿਹੜੀ ਬੁਲੰਦ ਆ ਪੱਤਰਕਾਰ ਕਰ ਰਹੇ ਨੇ, ਮੈਂ ਉਹਦੀ ਵਧਾਈ ਦਿੰਦਾ ਹੈ। ਤੇ ਸਰਕਾਰ ਨੂੰ ਬਾਰ-ਬਾਰ ਇਹ ਗੱਲ ਕਹੂੰਗਾ, ਇਹੋ ਜਿਹੇ ਬਲਕਾਰ ਸਿੱਧੂ ਜਾਂ ਬੇਕਾਰ ਸਿੱਧੂ ਵਰਗੇ ਮੰਤਰੀ ਜਾਂ ਐਮਐਲਏ ਨੂੰ ਛੇਤੀ ਬਰਖਾਸਤ ਕੀਤਾ ਜਾਵੇ, ਨਹੀਂ ਤੇ ਸਰਕਾਰ ਵੀ ਨਹੀਂ ਬਚੇਗੀ।
ਮੇਰਾ ਨਾਮ ਸਰਵਨ ਸਿੰਘ ਰੰਧਾਵਾ ਜੀ, ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਤੋਂ ਮੈਂ ਜਨਰਲ ਸਕੱਤਰ ਹਾਂ। ਔਰ ਪਿਛਲੇ ਦਿਨੀ ਬਲਕਾਰ ਸਿੱਧੂ ਵੱਲੋਂ ਜਿਹੜਾ ਇੱਕ ਪਰਚਾ ਮਨਜਿੰਦਰ ਸਿੰਘ ਸਿੱਧੂ ਸਾਡੇ ਪੱਤਰਕਾਰ ਸੀ, ਉਹਨਾਂ ਤੇ ਦਰਜ ਕਰਵਾਇਆ ਗਿਆ ਸੀ ਔਰ ਉਸ ਦਾ ਵਿਰੋਧ ਜਿਹੜਾ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਨੇ ਪ੍ਰਧਾਨ ਹਰਪਾਲ ਸਿੰਘ ਭੰਗੂ ਦੀ ਅਗਵਾਈ ਦੇ ਵਿੱਚ ਕੀਤਾ ਸੀ ਔਰ ਅੱਜ ਮਹਿਜ ਇੱਕ ਦਿਨ ਦੇ ਫਰਕ ਤੋਂ ਬਾਅਦ ਪਰਚਾ ਜਿਹੜਾ ਰੱਦ ਕਰ ਦਿੱਤਾ ਗਿਆ। ਮੈਂ ਸਮਝਦਾ ਕਿ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੇਤ ਇਹ ਪੂਰੇ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਆ, ਸਾਰਿਆਂ ਦੀ ਬਹੁਤ ਵੱਡੀ ਇਹ ਜਿੱਤ ਆ। ਔਰ ਮਾਝੇ ਦੀ ਮੋਮਬੱਤੀ ਗਾਉਣ ਵਾਲੇ ਬਲਕਾਰ ਸਿੰਘ ਸਿੱਧੂ ਨੂੰ ਟਾਈਮ ਦੇ ਨਾਲ ਜਿਹੜੀ ਆ ਸਮਾਂ ਸਿਰ ਰਹਿੰਦੇ ਜਿਹੜੀ ਅਕਲ ਆ ਗਈ ਆ ਔਰ ਪਰਚਾ ਜਿਹੜਾ ਉਹਨਾਂ ਵੱਲੋਂ ਰੱਦ ਕਰਵਾ ਦਿੱਤਾ ਗਿਆ। ਮੈਂ ਇਹਦੇ ਲਈ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਨੂੰ ਇਹ ਇੱਕ ਵਾਰ ਫੇਰ ਕਹਿਣਾ ਕਿ ਜੇਕਰ ਤੁਸੀਂ ਆਪਣੀ ਮੋਮਬੱਤੀ ਜਗਦੀ ਰੱਖਣੀ ਆ ਤਾਂ ਫਿਰ ਪੱਤਰਕਾਰਾਂ ਦੇ ਨਾਲ ਬਣਾ ਕੇ ਰੱਖੋ, ਕਿਉਂਕਿ ਪੱਤਰਕਾਰਾਂ ਹੀ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਮੋਮਬੱਤੀ ਜਿਹੜੀ ਆ ਉਹ ਜਗਾਈ ਸੀ ਤੁਹਾਡੀ ਸਰਕਾਰ ਦੀ। ਔਰ ਜੇਕਰ ਤੁਸੀਂ ਦੁਬਾਰਾ ਇਹੋ ਜਿਹੀ ਹਰਕਤ ਕਿਸੇ ਨੇ ਕੀਤੀ, ਅਸੀਂ ਨਹੀਂ ਕਹਿੰਦੇ ਕਿ ਤੁਸੀਂ ਜਿਹੜੇ ਨਜਾਇਜ਼ ਕਰਦੇ ਉਹਨਾਂ ਦਾ ਸਾਥ ਦਿਓ, ਜੇ ਜਾਇਜ਼ ਕੰਮ ਕਰ ਰਹੇ ਜੇ ਉਹਨਾਂ ਦੇ ਨਾਲ ਇਹੋ ਜਿਹੀ ਹਰਕਤ ਕੀਤੀ ਤਾਂ ਇਕੱਲੇ ਬਠਿੰਡੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਤੁਹਾਡੀ ਬੱਤੀ ਜਿਹੜੀ ਆ ਬੁਝਾ ਕੇ ਰੱਖ ਦਿਆਂਗੇ।
ਛੇਹਰਟਾ ਚੌਂਕ ਦੇ ਲੱਡੂ ਵੰਡੇ ਗਏ, ਕਿਸ
ਹਾਂ, ਮੇਰੇ ਸੁਨੀਲ ਪੱਤਰਕਾਰ ਵੀਰ ਜੀ, ਬੇਨਤੀ ਇਦਾਂ ਹੀ ਕਿ ਪਿਛਲੇ ਦਿਨੀ ਇੱਕ ਰਾਮਪੁਰਾ ਫੂਲ ਤੋਂ ਵਿਧਾਇਕ ਨੇ ਬਲਕਾਰ ਸਿੱਧੂ ਜੀ, ਉਹਦੇ ਵੱਲੋਂ ਸਾਡੇ ਇੱਕ ਪੱਤਰਕਾਰ ਬਠਿੰਡੇ ਤੋਂ ਵੀਰ ਮਨਿੰਦਰਜੀਤ ਸਿੱਧੂ ਜੀ, ਉਹਦੇ ਤੇ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀ। ਉਸ ਨੂੰ ਲੈ ਕੇ ਪੂਰੇ ਜਿੱਥੇ ਪੂਰੇ ਅੰਮ੍ਰਿਤਸਰ ਕੀ, ਪੂਰੇ ਪੰਜਾਬ 'ਚ ਪੱਤਰਕਾਰਾਂ 'ਚ ਭਾਰੀ ਰੋਸ ਸੀ ਵੀ ਸਾਡੇ ਪੱਤਰਕਾਰ ਤੇ ਇੱਕ ਨਜਾਇਜ਼ ਪਰਚਾ ਆਇਆ। ਉਸ ਨੂੰ ਲੈ ਕੇ ਅਸੀਂ ਕੁਝ ਬੀਤੀ ਦਿਨੀ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਇਸੀ ਜਗ੍ਹਾ ਛੇਹਰਟੇ ਚੌਂਕ ਦੇ ਵਿੱਚ। ਅਸੀਂ ਇਸ ਸੰਬੰਧੀ ਕੱਲ ਇਹ ਡੀਸੀ ਅੰਮ੍ਰਿਤਸਰ ਜੀ ਨੂੰ ਇੱਕ ਮੰਗ ਪੱਤਰ ਦੇਣਾ ਸੀ ਮੁੱਖ ਮੰਤਰੀ ਦੇ ਨਾਂ ਤੇ। ਅਗਲੀ ਰੂਪਰੇਖਾ ਤਿਆਰ ਕਰ ਰਹੇ ਵੀ ਉਹਦੇ 'ਚ 7 ਦਿਨ ਦਾ ਮੈਂ ਟਾਈਮ ਦਿੱਤਾ ਸੀ ਉਦੋਂ ਵੀ ਤੁਹਾਡੇ ਮੀਡੀਆ ਜ਼ਰੀਏ, 7 ਦਿਨ 'ਚ ਜੇ ਸਾਡੇ ਪੱਤਰਕਾਰ ਦਾ ਪਰਚਾ ਰੱਦ ਨਾ ਕੀਤਾ ਗਿਆ ਤੇ ਪੂਰੇ ਪੰਜਾਬ 'ਚ ਸੰਘਰਸ਼ ਕੀਤਾ ਜਾਊਗਾ। ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਦਬਕਾ ਮਾਰ ਕੇ ਐਮਐਲਏ ਨੂੰ, ਬਲਕਾਰ ਸਿੱਧੂ ਨੂੰ, ਸਾਡੇ ਪੱਤਰਕਾਰ ਦਾ ਜਿਹੜਾ ਪਰਚਾ ਖਾਰਜ ਕਰਵਾਇਆ ਗਿਆ। ਤੇ ਅੱਜ ਸ਼ਹਿਰ ਚੌਂਕ 'ਚ ਉਸ ਖੁਸ਼ੀ ਨੂੰ ਲੈ ਕੇ ਢੋਲ ਦੇ ਨਾਲ ਭੰਗੜੇ ਪਾਏ ਗਏ ਆ, ਲੱਡੂ ਵੰਡੇ ਗਏ ਸ਼ਹਿਰ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਵੱਲੋਂ। ਬੜੀ ਖੁਸ਼ੀ ਹੈ, ਸਾਰੇ ਪੱਤਰਕਾਰ ਵੀਰ ਭੰਗੜੇ ਪਾ ਰਹੇ ਨੇ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਗੋਂ ਪੱਤਰਕਾਰਾਂ ਨਾਲ ਹਮਦਰਦੀ ਨਾ ਕਰਨ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ, ਮੇਰੇ ਵੀਰੋ, 2 ਸਾਲ ਰਹਿ ਗਏ ਤੁਹਾਡੇ ਆਉਣ ਲਈ। ਜੇ ਤੁਸੀਂ ਇਦਾਂ ਹੀ ਸਾਡੇ ਪੱਤਰਕਾਰਾਂ ਧੱਕੇਸ਼ਾਹੀਆਂ ਜੇ ਕਰਦੇ ਰਹੇ ਤੇ ਇੱਟ ਦਾ ਜਵਾਬ ਅਸੀਂ ਪੱਥਰ ਦਾ ਦੇਵਾਂਗੇ। 2 ਸਾਲ ਰਹਿ ਗਏ ਆ। ਕਿਉਂ ਪੱਤਰਕਾਰ ਦੇਸ਼ ਦਾ ਚੌਥਾ ਥੰਮ੍ਹ ਆ। ਅਸੀਂ ਪੱਤਰਕਾਰ ਦੀ ਕੋਈ ਹਵਾ ਵੱਲ ਵੇਖੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇਹ ਸਨ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਜੀ, ਜਿਨ੍ਹਾਂ ਨੇ ਬੜੇ ਸੰਘਰਸ਼ ਤੋਂ ਬਾਅਦ ਅੱਜ ਜਿੱਤ ਹਾਸਲ ਕੀਤੀ ਹੈ ਤੇ ਜਿੱਤ ਕੇ ਪ੍ਰੈਸ ਵਾਲੇ ਦੇ ਲੱਡੂ ਵੰਡੇ ਨੇ, ਭੰਗੜੇ ਪਾਏ ਨੇ। ਮੈਂ reporter Sunil Kumar, India TV news Punjab, Amritsar.